ਕਰਦੇ ਕਤਲ ਦਾ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਤੁਸੀਂ ਵੀ ਸਾਡੇ ਘਰੇ ਨਾ ਆਓ, ਨਾ ਆਓ, ਨਾ ਆਓ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਮੈਨੂੰ ਪੂਰੇ ਹਲਕੇ ਦੇ ਵਿੱਚ, ਇਕੱਲੇ ਸਰਦੂਲਗੜ੍ਹ 'ਚ ਨਹੀਂ ਹੈਗਾ, ਪੂਰੇ ਲੋਕ ਸਭਾ ਹਲਕੇ ਦੇ ਵਿੱਚ ਬਹੁਤ ਵਧੀਆ ਰਿਸਪਾਂਸ ਮਿਲਿਆ। ਲੰਬੀ ਹਲਕੇ ਵਿੱਚ ਅਸੀਂ ਗਏ ਸੀਗੇ, ਉੱਥੇ ਕਿਉਂਕਿ ਸਾਡਾ ਪਹਿਲਾਂ ਕੰਟੈਕਟ ਸਾਨੂੰ ਲੱਗਦਾ ਸੀ ਘੱਟ ਹੈ, ਪਰ ਜਦੋਂ ਉੱਥੇ ਜਾ ਕੇ ਅਸੀਂ ਲੋਕਾਂ ਦਾ ਰਿਸਪਾਂਸ ਦੇਖਿਆ, ਸਾਨੂੰ ਇਹ ਲੱਗਦਾ ਕਿ ਬੀਜੇਪੀ ਦੀ ਲਹਿਰ ਸਾਰੇ ਕਿਤੇ ਚੱਲੀ ਹੋਈ ਹੈ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਪੁਰਾਣੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਅਹੁਦੇਦਾਰੀਆਂ ਤੇ ਵੀ ਰਹੀ, ਉਸ ਤੋਂ ਬਾਅਦ ਇੱਕਦਮ ਚੇਂਜ ਹੋਣਾ, ਬੀਜੇਪੀ ਨਾਲ ਜੁੜਨਾ, ਕੀ ਕਾਰਨ ਬਣਿਆ?
ਤੁਹਾਨੂੰ ਕਿਹਨੇ ਕਿਹਾ ਮੈਂ ਅਕਾਲੀ ਦਲ ਦੀ ਅਹੁਦੇਦਾਰ ਸੀ? ਮੈਂ ਇੱਕ ਆਫੀਸਰ ਸੀ। ਆਫੀਸਰ ਦੀ ਨਾ ਕੋਈ ਪਾਰਟੀ ਹੁੰਦੀ ਹੈ, ਨਾ ਕਿਸੇ ਪਾਰਟੀ ਨੂੰ ਸਪੋਰਟ ਕਰ ਸਕਦਾ। ਮੈਂ ਕਦੇ ਵੀ ਅਕਾਲੀ ਦਲ 'ਚ ਨਹੀਂ ਸੀ।
ਪਰ ਸਾਰਾ ਪਰਿਵਾਰ?
ਮੇਰੇ ਫਾਦਰ ਇਨ ਲਾਅ ਅਕਾਲੀ ਦਲ 'ਚ ਸੀਗੇ ਤੇ ਉਹਨਾਂ ਨੂੰ ਵੀ ਹੁਣ ਅਸੀਂ ਜਦੋਂ ਜਿਵੇਂ ਜਿਵੇਂ ਉਹ ਦੇਖਦੇ ਆ ਕਿ ਬੀਜੇਪੀ ਦੀ ਲਹਿਰ ਚੱਲ ਰਹੀ ਹੈ, ਜਿਵੇਂ ਜਿਵੇਂ ਉਹ ਦੇਖਦੇ ਆ ਕਿ ਉਸ ਪਾਰਟੀ ਦਾ ਕੀ ਹਾਲ ਹੋ ਰਿਹਾ, ਜਿਹੜੇ ਉੱਥੇ ਪਾਰਟੀ ਦੇ ਪ੍ਰਧਾਨ ਹੈ ਜਾਂ ਜੋ ਵੀ ਹੈਗੇ ਆ, ਉਹ ਜੋ ਪਾਰਟੀ ਦਾ ਬੁਰਾ ਹਾਲ ਕਰ ਰਹੇ ਹੈ, ਹੁਣ ਉਸ ਤੋਂ ਉਹ ਵੀ ਦੁਖੀ ਨੇ, ਚਿੰਤਤ ਨੇ ਤੇ ਉਹ ਵੀ ਚਾਹੁੰਦੇ ਆ ਵੀ ਸਾਡਾ ਫੈਸਲਾ ਠੀਕ ਹੈ ਕਿ ਅਸੀਂ ਬੀਜੇਪੀ ਚ ਆਏ ਹਾਂ।
ਮੈਮ, ਤੁਸੀਂ ਇੱਕ ਆਈਏਐਸ ਆਫੀਸਰ ਰਹੇ ਹੋ, ਬਹੁਤ ਵਧੀਆ ਅਹੁਦੇ ਤੇ ਰਹੇ ਹੋ। ਤੁਹਾਨੂੰ ਕੀ ਲੱਗਿਆ ਵੀ ਤੁਸੀਂ ਅਚਾਨਕ ਅ, ਰਾਜਨੀਤੀ ਵਿੱਚ ਆਏ ਔਰ ਬੀਜੇਪੀ ਜੁਆਇਨ ਕੀਤੀ?
ਦੇਖੋ, ਐਜ਼ ਆਫੀਸਰ ਵੀ ਤੁਸੀਂ ਪਬਲਿਕ ਸਰਵਿਸ ਕਰਨੀ ਹੁੰਦੀ ਹੈ, ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੇ ਕੰਮ ਕਰਨੇ ਹੁੰਦੇ ਆ। ਰਾਜਨੀਤੀ ਚ ਆ ਕੇ ਵੀ ਤੁਸੀਂ ਪਬਲਿਕ ਸਰਵਿਸ ਤੇ ਲੋਕਾਂ ਦੇ ਕੰਮ ਹੀ ਕਰਨੇ ਹੁੰਦੇ ਆ, ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ ਹੁੰਦੀਆਂ। ਦੋਨਾਂ ਦੇ ਵਿੱਚ ਕੋਈ ਖਾਸ ਫਰਕ ਤਾਂ ਨਹੀਂ ਹੈਗਾ, ਪਰ ਬੀਜੇਪੀ ਜੁਆਇਨ ਇਸ ਕਰਕੇ ਕੀਤੀ ਹੈ ਕਿਉਂਕਿ ਬੀਜੇਪੀ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ, ਜਿਹੜੀ ਵਿਕਾਸ ਕਰ ਸਕਦੀ ਹੈ, ਜਿਹੜੀ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੀ ਹੈ ਤੇ ਜਿਹੜੀ ਹੁਣ ਵੀ ਜਿਹਦੀ ਸਰਕਾਰ ਹੈਗੀ ਹੈ, ਆਉਣ ਵਾਲੀ ਸਰਕਾਰ ਵੀ ਬੀਜੇਪੀ ਦੀ ਹੈ। ਸੋ ਇਸੇ ਕਰਕੇ ਮੈਂ ਵਧੀਆ ਪਾਰਟੀ ਜੁਆਇਨ ਕੀਤੀ ਹੈ।
ਮੈਡਮ, ਤੁਸੀਂ ਇੱਕ ਭਾਸ਼ਣ ਦੇ ਦੌਰਾਨ ਆਪਣੇ ਇੱਕ ਫਿਰੌਤੀਆਂ ਦੀ ਗੱਲ ਕਹੀ, ਉਹਦਾ ਕਿਹਦਾ ਨਿਸ਼ਾਨਾ ਸੀ ਜੀ, ਕਿੱਧਰ ਤੁਹਾਡਾ?
ਦੇਖੋ, ਫਿਰੌਤੀਆਂ ਜਿਹੜੀ ਹੈਗੀ ਲਾਅ ਐਂਡ ਆਰਡਰ ਸਟੇਟ the matter ਹੈ। ਫਿਲਹਾਲ ਜਿਹੜੀ ਸਰਕਾਰ ਹੈ ਉਹੀ ਜ਼ਿੰਮੇਵਾਰ ਹੈ ਉਸ ਵਾਸਤੇ।
ਮੈਂ ਵੀ ਇੱਕ ਜਿਸ ਤਰ੍ਹਾਂ ਇਹ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ ਜੀ, ਇਸ ਤਰ੍ਹਾਂ ਦੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪ੍ਰੋਟੈਸਟ ਹੋਣਾ ਉਹਨੂੰ ਆਪਾਂ ਵਿਰੋਧ ਨਹੀਂ ਕਹਿ ਸਕਦੇ, ਉਹਨਾਂ ਦੀਆਂ ਮੰਗਾਂ ਹੈ। ਔਰ ਉਹਦੇ ਵਿੱਚ ਵੀ ਮੈਂ ਕਹੂੰਗੀ ਕਿ ਬਹੁਤ ਵੱਡਾ ਹੱਥ ਹੈ ਸਾਡੇ ਵਿਰੋਧੀਆਂ ਦਾ, ਕਿਉਂਕਿ ਵਿਰੋਧੀ ਬੁਖਲਾਏ ਹੋਏ ਹੈ, ਉਹ ਇਦਾਂ ਦੀਆਂ ਗੱਲਾਂ ਸਾਡੇ ਵਿਰੁੱਧ ਕਰ ਰਹੇ ਹੈ।
ਮੈਮ, ਪਿੰਡਾਂ ਦੇ ਵਿੱਚ ਵੀ ਕਾਫੀ Bjp ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ, ਤਾਂ ਤੁਸੀਂ ਤੁਹਾਡੀ ਜਿਹੜੀ ਇਹ ਇਲੈਕਸ਼ਨ ਮੁਹਿੰਮ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਪਿੰਡਾਂ ਵਿੱਚ ਕੋਈ ਵਿਰੋਧ ਨਹੀਂ ਮਿਲ ਰਿਹਾ। ਜਦੋਂ ਸਾਡੇ ਪ੍ਰੋਗਰਾਮ ਦਾ ਕਿਸੇ ਨੂੰ ਪਤਾ ਲੱਗਦਾ, ਉੱਥੇ ਵਿਰੋਧੀ ਪਾਰਟੀਆਂ ਸ਼ਰਾਰਤਾਂ ਕਰਦੀਆਂ, ਪਰ ਪਿੰਡਾਂ ਦੇ ਵਿੱਚ ਕੋਈ ਵਿਰੋਧ ਨਹੀਂ ਹੈਗਾ। ਜੇ ਅਸੀਂ ਵੈਸੇ ਪਿੰਡਾਂ ਦੇ ਵਿੱਚ ਜਾਈਏ ਤਾਂ ਸਾਨੂੰ ਕੋਈ ਵਿਰੋਧ ਨਹੀਂ ਮਿਲਿਆ। ਮਤਲਬ
ਅੱਜ ਤੁਸੀਂ ਪ- ਪਹਿਲੀ ਮੀਟਿੰਗ ਹੀ ਬੰਦ ਕਮਰਾ ਮੀਟਿੰਗ ਕੀਤੀ ਹੈ, ਜਦੋਂ ਕਿ ਬਾਹਰ ਪੁਲਿਸ ਪ੍ਰਸ਼ਾਸਨ ਪੂਰੇ ਜ਼ਿਲ੍ਹੇ ਦਾ ਲੱਗਿਆ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੁਲਿਸ ਦਾ ਦਾ ਫਰਜ਼ ਬਣਦਾ ਸਿਕਿਉਰਿਟੀ ਉਮੀਦਵਾਰ ਦੀ, ਸਾਰੇ ਉਮੀਦਵਾਰਾਂ ਦੀ ਸਿਕਿਉਰਿਟੀ ਵੱਲ ਪੁਲਿਸ ਧਿਆਨ ਦਿੰਦੀ ਹੈ। ਤੇ ਜਿਹੜੀ ਮੀਟਿੰਗ ਹੈਗੀ ਹੈ ਉਹ ਜਿੱਥੇ ਰੱਖੀ ਸੀ ਅਸੀਂ ਉੱਥੇ ਕੀਤੀ ਹੈ, ਜਿੱਥੇ ਰੱਖੀ ਸੀ ਉੱਥੇ ਹੀ ਕਰਨੀ ਸੀ।
ਇੱਕ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ ਸਿਕੰਦਰ ਸਿੰਘ ਮਲੂਕਾ ਜੀ ਵੀ ਇੱਧਰ ਆ ਰਹੇ ਆ?
ਮੈਨੂੰ ਪੂਰੀ ਉਮੀਦ ਹੈ ਵੀ ਇੱਧਰ ਆਉਣਗੇ, ਕਿਉਂਕਿ ਅਸੀਂ ਉਹਨਾਂ ਨੂੰ ਕਨਵਿੰਸ ਕਰ ਰਹੇ ਹਾਂ, ਉਹ ਵੀ ਦੇਖ ਰਹੇ ਹੈ ਵੀ ਕਿਹੜੀ ਪਾਰਟੀ ਕੰਮ ਕਰ ਰਹੀ ਹੈ, ਕਿਹੜੀ ਪਾਰਟੀ ਅੱਗੇ ਆ ਰਹੀ ਹੈ, ਕਿਹੜੀ ਪਾਰਟੀ ਦਾ ਕੋਈ ਵਿਜ਼ਨ ਹੈਗਾ ਔਰ ਪਾਰਟੀ ਜਿਹੜੀ ਤਕੜੀ ਹੋ ਰਹੀ ਹੈ, ਬਾਕੀ ਪਾਰਟੀਆਂ ਹੁਣ ਖਤਮ ਹੋ ਰਹੀਆਂ। ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਵੀ ਉੱਧਰ ਆਉਣਗੇ।
ਮੈਮ, Bjp ਦਾ ਪੰਜਾਬ ਦੇ ਵਿੱਚ ਕੀ ਆਧਾਰ ਦੇਖ ਰਹੇ ਹੋ ਇਹਨਾਂ ਇਲੈਕਸ਼ਨ ਦੇ ਵਿੱਚ?
Bjp ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗੀ।
मैम, आपके सामने एक एक्स गैंगस्टर हैं, एक तरफ अकाली दल है जिस पर काफी आरोप लगते रहे हैं, उनके सामने किस तरह से राजनीति कर रही हैं?
ਦੇਖੋ, ਗੈਂਗਸਟਰ ਦੇ ਸਾਹਮਣੇ ਮੈਂ ਕੀ ਰਾਜਨੀਤੀ ਕਰਨੀ ਹੈ? ਗੈਂਗਸਟਰ ਦਾ ਮੇਰੇ ਨਾਲ ਕੋਈ ਮੁਕਾਬਲਾ ਤਾਂ ਹੈ ਨਹੀਂਗਾ। Bjp ਦੀ ਇੱਕ ਲਹਿਰ ਚੱਲੀ ਹੋਈ ਹੈ, ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ। ਬਾਕੀ ਜਿਹੜੀਆਂ ਵੋਟਾਂ ਹੈਗੀਆਂ ਉਹ ਕੋਈ ਵੀ ਲੈ ਜਾਏ, ਸਾਨੂੰ ਉਸ ਨਾਲ ਕੀ ਫਰਕ ਪੈਂਦਾ?
ਆਉਣ
ਮੈਮ, ਤੁਸੀਂ ਜਦੋਂ ਨੌਕਰੀ ਛੱਡੀ ਤਾਂ ਤੁਹਾਨੂੰ ਅ, ਮੁੱਖ ਮੰਤਰੀ ਪੰਜਾਬ ਨੇ ਇਹ ਵੀ ਕਿਹਾ ਵੀ ਤੁਹਾਨੂੰ ਇਹ ਨੌਕਰੀ ਛੱਡਣੀ ਭਾਰੀ ਪੈ ਸਕਦੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੁੱਖ ਮੰਤਰੀ ਜੀ ਨੂੰ ਸ਼ਾਇਦ ਪਤਾ ਨਹੀਂ ਸੀਗਾ, ਮੇਰਾ ਅਸਤੀਫਾ ਗਵਰਨਮੈਂਟ ਆਫ ਇੰਡੀਆ ਨੇ ਮਨਜ਼ੂਰ ਕਰ ਲਿਆ ਸੀਗਾ। ਮੈਨੂੰ ਵਲੰਟਰੀ ਰਿਟਾਇਰਮੈਂਟ ਦੀ ਐਪਲੀਕੇਸ਼ਨ ਸੀਗੀ, ਉਹ ਮਨਜ਼ੂਰ ਹੋ ਚੁੱਕੀ ਸੀਗੀ। ਮੁੱਖ ਮੰਤਰੀ ਜੀ ਨੂੰ ਸ਼ਾਇਦ ਉਸ ਬਾਰੇ ਪਤਾ ਨਹੀਂ ਸੀ, ਉਹਨਾਂ ਨੇ ਜਾਂ ਤਾਂ ਕਾਹਲੀ ਚ ਟਵੀਟ ਕਰਤੀ ਜਾਂ ਮੇਬੀ ਉਹਨਾਂ ਲਈ ਕਿਸੇ ਹੋਰ ਨੇ ਕਰਤੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੀ ਤੇ ਉਹਨਾਂ ਨੂੰ ਉਸ ਚੀਜ਼ ਦੀ ਉਸ ਟਾਈਮ ਨੌਲੇਜ ਨਹੀਂ ਸੀ।
ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ Bjp ਸਰਕਾਰ ਹੈ, ਉਹ ਕਿਸਾਨਾਂ ਬਾਰੇ, ਪੰਜਾਬ ਦੇ ਕਿਸਾਨਾਂ ਬਾਰੇ ਕੀ ਲੈ ਕੇ ਆ ਰਹੀ ਹੈ?
ਅਸੀਂ ਕਿਸਾਨਾਂ ਦੇ ਮੁਦਈ ਬਣਾਂਗੇ, ਉਹਨਾਂ ਦੇ ਵਕੀਲ ਬਣਾਂਗੇ, ਉਹਨਾਂ ਦੀਆਂ ਮੰਗਾਂ ਸੈਂਟਰ ਗਵਰਨਮੈਂਟ ਅੱਗੇ ਰੱਖਾਂਗੇ।